ਜੰਮੂ ਕਸ਼ਮੀਰ ਦੇ ਕੱਠੂਆ ਵਿੱਚ ਸੈਨਾ ਦੇ ਸਰਚ ਅਭਿਆਨ ਦੌਰਾਨ ਹੋਏ ਆਤੰਕੀ ਹਮਲੇ ਵਿੱਚ ਸੈਨਾ ਦੇ ਪੰਜ ਜਵਾਨ ਸ਼ਹੀਦ ਹੋ ਗਏ ਹਨ ਤੇ ਪੰਜ ਹੋਰ ਜਵਾਨ ਜ਼ਖਮੀ ਹੋ ਗਏ ਹਨ। ਸੈਨਾ ਦੁਆਰਾ ਜਦ ਕੱਠੂਆ ਵਿੱਚ ਬੜਨੋਟਾ ਪਿੰਡ ਵਿੱਚ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਸੀ, ਤਾਂ ਘਾਤ ਲਗਾ ਕੇ ਆਤੰਕੀ ਤੇ ਕੁਝ ਸਥਾਨਕ ਗਾਈਡ ਪਹਾੜੀਆਂ ਤੇ ਬੈਠੇ ਹੋਏ ਸਨ। ਇਹਨਾਂ ਗਾਈਡਾਂ ਨੇ ਹੀ ਆਤੰਕੀਆਂ ਨੂੰ ਪਨਾਹ ਦਿੱਤੀ ਸੀ ਤੇ ਛੁਪਣ ਵਿੱਚ ਵੀ ਮਦਦ ਕੀਤੀ ਸੀ। ਹਮਲੇ ਤੋਂ ਪਹਿਲਾਂ ਆਤੰਕੀਆਂ ਦੁਆਰਾ ਇਸ ਇਲਾਕੇ ਦੀ ਰੇਕੀ ਕੀਤੀ ਗਈ ਸੀ। ਸੂਤਰਾਂ ਦਾ ਕਹਿਣਾ ਹੈ ਕਿ ਹਮਲੇ ਵਿੱਚ ਪਾਕਿਸਤਾਨੀ ਆਤੰਕੀ ਸ਼ਾਮਲ ਸਨ। ਆਤੰਕੀਆਂ ਕੋਲ ਅਮਰੀਕਾ ਵਿੱਚ ਬਣੇ M4 carbide rifle ਤੇ ਕੁਝ ਹੋਰ ਹਥਿਆਰ ਸਨ। ਆਤੰਕੀ ਹਮਲੇ ਤੋਂ ਬਾਅਦ ਬਚ ਕੇ ਨਿਕਲਣ ਵਿੱਚ ਕਾਮਯਾਬ ਰਹੇ। ਆਤੰਕੀਆਂ ਨਾਲ ਉਹਨਾਂ ਦੇ ਸਥਾਨਕ ਸਮਰਥਕ ਵੀ ਸ਼ਾਮਲ ਸਨ, ਜਿਨ੍ਹਾਂ ਨੇ ਉਹਨਾਂ ਨੂੰ ਰਸਤਾ ਦੱਸਣ ਵਿੱਚ ਮਦਦ ਕੀਤੀ। ਹਮਲੇ ਤੋਂ ਬਾਅਦ ਭਾਰਤੀ ਸੈਨਾ ਦੇ ਪੈਰਾ ਕਮਾਂਡੋਜ਼ ਨੂੰ ਕਾਊਂਟਰ ਆਪਰੇਸ਼ਨ ਵਿੱਚ ਕੱਠੂਆ ਵਿੱਚ ਤੈਨਾਤ ਕੀਤਾ ਗਿਆ ਹੈ, ਤਾਂ ਜੋ ਭੱਜ ਰਹੇ ਆਤੰਕੀਆਂ ਨੂੰ ਕਾਬੂ ਕੀਤਾ ਜਾ ਸਕੇ। 2 ਦਿਨ ਪਹਿਲਾਂ ਵੀ ਰਾਜੌਰੀ ਵਿੱਚ ਭਾਰਤੀ ਸੈਨਾ ਦੇ ਸ਼ਿਵਰ ਤੇ ਆਤੰਕਵਾਦੀ ਹਮਲਾ ਹੋਇਆ ਸੀ, ਜਿਸ ਵਿੱਚ ਭਾਰਤੀ ਆਰਮੀ ਦਾ ਇੱਕ ਜਵਾਨ ਜ਼ਖਮੀ ਹੋ ਗਿਆ ਸੀ। ਖੁਦ ਨੂੰ ਸ਼ਾਂਤੀ ਦੂਤ ਕਹਾਉਣ ਵਾਲੇ ਅਮਰੀਕਾ ਨੇ ਪਾਕਿਸਤਾਨ ਨੂੰ ਜੋ ਹਥਿਆਰ ਸਪਲਾਈ ਕੀਤੇ ਸਨ, ਉਹਨਾਂ ਹਥਿਆਰਾਂ ਦੀ ਹੀ ਵਰਤੋਂ ਪਾਕਿਸਤਾਨੀ ਆਤੰਕੀਆਂ ਦੁਆਰਾ ਭਾਰਤ ਖਿਲਾਫ ਕੀਤੀ ਗਈ ਹੈ।